ਤੁਸੀਂ ਵੇਖ ਰਹੇ ਹੋ ਅੱਜ ਦੀ ਤਾਜ਼ਾ ਤੇਈ ਤਰੀਕ ਦੀ ਖਬਰ Kisan majdur sachTV ਤੋਂ ਜਰਨੈਲ ਸਿੰਘ ਧਾਲੀਵਾਲ ਦੇ ਨਾਲ, ਜੋ ਕਿ ਅੱਜ ਜਥੇਬੰਦੀਆਂ ਵੱਲੋਂ ਹੁਕਮ ਕੀਤੇ ਗਏ ਸੀ ਕਿ ਸਾਂਝਾ ਧਰਨਾ D.C ਦਫ਼ਤਰਾਂ ਅੱਗੇ ਲੱਗਣਗੇ, ਉਹ ਅੱਜ ਇਨ ਬਿਨ ਲੱਗਾ ਤੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਦੁਕਾਨਦਾਰ, ਵਿਦਿਆਰਥੀ ਅਤੇ ਵਪਾਰੀ, ਰੇਹੜੀਆਂ ਫੜੀਆਂ ਵਾਲਿਆਂ ਸਾਰਿਆਂ ਨੇ ਸਾਥ ਦਿੱਤਾ, ਕਿਉਂਕਿ ਇਹ ਜੋ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਕਰਕੇ ਇਹ ਧਰਨੇ ਲਾਏ ਗਏ।
ਆਏ ਹੋਏ ਮੇਰੇ ਕਿਸਾਨ ਵੀਰੋ, ਮੇਰੀਓ ਭੈਣੋ, ਨੌਜਵਾਨ ਤੇ ਖੇਤ ਮਜ਼ਦੂਰ ਸਾਥੀਓ, ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸੰਯੁਕਤ ਮੋਰਚੇ ਦੀ ਕਾਲ ਉੱਪਰ ਅਸੀਂ ਅੱਜ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋਏ ਹਾਂ। ਮੈਂ ਬੇਨਤੀ ਕਰਨੀ ਚਾਹੁੰਦਾ ਹਾਂ, ਮੁੱਖ ਤੌਰ ਤੇ ਜਿਹੜਾ ਮਤਾ ਪੜ੍ਹਿਆ ਗਿਆ ਹੈ, ਉਹਦੀ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਹਮਾਇਤ ਕਰਦੀਆਂ ਹਨ। ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਬਾਰਡਰਾਂ ਦੇ ਉੱਪਰ ਦੋ ਮੋਰਚੇ ਚੱਲ ਰਹੇ ਹਨ।
ਜੋ ਖੇਤੀ ਕਾਨੂੰਨ ਕਾਲੇ ਤਿੰਨ ਫੇਰ ਵਾਪਸੀ ਸਰਕਾਰ ਲਾਗੂ ਕਰ ਰਹੀ ਹੈ, ਉਹਨਾਂ ਦੇ ਖਿਲਾਫ ਲਾਏ ਗਏ। ਇਹ ਚੀਜ਼ਾਂ ਨੂੰ ਸਾਰੀਆਂ ਨੂੰ ਜੋ ਕਿਸਾਨਾਂ ਨੇ, ਲੀਡਰਾਂ ਨੇ ਮੰਗ ਪੱਤਰ ਦੇ ਵਿੱਚ D.C ਸਾਹਿਬ ਨੂੰ ਸੌਂਪਿਆ ਅਤੇ ਜੋ ਵੱਖ-ਵੱਖ ਲੀਡਰਾਂ ਨੇ ਆਪਣੀਆਂ ਗੱਲਾਂ ਬਾਤਾਂ, ਜੋ ਵਰਕਰ ਸਨ ਕਿਸਾਨ ਮਜ਼ਦੂਰਾਂ ਸੰਘਰਸ਼ ਕਮੇਟੀਆਂ ਦੇ, ਹੋਰ ਵੀ ਜੋ ਸਾਂਝੇ ਫੋਰਮ ਸਾਰੇ ਉੱਥੇ ਬੈਠੇ ਸਨ, ਸਾਂਝੀਆਂ ਜਥੇਬੰਦੀਆਂ ਬੈਠੀਆਂ ਸਨ, ਗੌਰਮੈਂਟ ਨੂੰ ਦੱਸ ਦਿੱਤਾ ਕਿ ਅਸੀਂ ਬਿਲਕੁਲ ਸਾਂਝੇ ਹਾਂ, ਇੱਕ ਹਾਂ।
ਉਹ ਜਿਹੜੇ ਮੋਰਚੇ ਚੱਲ ਰਹੇ ਹਨ, ਉਹਨਾਂ ਬਾਰੇ ਸਾਨੂੰ ਸਾਰਿਆਂ ਨੂੰ ਪੂਰੀ ਤਰ੍ਹਾਂ ਜਾਣਕਾਰੀ ਹੈ। ਇਸ ਕਰਕੇ ਹੁਣ ਸੰਯੁਕਤ ਮੋਰਚੇ ਨੇ ਇਹ ਫੈਸਲਾ ਕੀਤਾ ਕਿ ਸੈਂਟਰ ਦੀ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਕਿ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤੇ ਬੈਠੇ ਹਨ, ਗੱਲਬਾਤ ਦਾ ਰਸਤਾ ਬਣਾ ਕੇ ਤੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਪੂਰੀਆਂ ਕੀਤਾ ਜਾਵੇ ਤੇ ਡੱਲੇਵਾਲ ਨੂੰ ਮਰਨ ਤੋਂ ਬਚਾਇਆ ਜਾ ਸਕੇ।
ਬੇਸ਼ੱਕ ਸਾਡੀਆਂ ਰਾਹ ਲੜਨ ਵਾਲੇ ਵੱਖਰੇ ਵੱਖਰੇ ਹਨ, ਪਰ ਨਿਸ਼ਾਨਾ ਸਾਡਾ ਇੱਕ ਹੀ ਹੈ। ਉਹ ਨਿਸ਼ਾਨਾ ਸਾਰਿਆਂ ਦਾ ਸਾਂਝਾ ਹੈ, ਜੋ ਕਿ ਐਮ ਐਸ ਪੀ ਅਤੇ ਹੋਰ ਮਜ਼ਦੂਰਾਂ ਦਾ ਖੇਤੀ ਸੱਤ ਸੱਤ ਸੌ ਰੁਪਈਆ ਦਿਹਾੜੀ ਅਤੇ
ਅੱਜ ਇਹ ਜਿਹੜੇ ਧਰਨੇ ਹਨ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ, ਕੱਲੇ ਪੰਜਾਬ ਵਿੱਚ ਹੀ ਨਹੀਂ, ਹਿੰਦੁਸਤਾਨ ਦੇ ਹਰ D.C ਦਫ਼ਤਰ ਅੱਜ ਵੇਖੋ, ਜਿਹੜਾ ਖੇਤੀ ਵਿਰੋਧੀ ਕਾਲੇ ਕਾਨੂੰਨ ਹਨ, ਇਹ ਦੇਸ਼ ਵਿੱਚ ਕਿਸੇ ਵੀ ਕੀਮਤ ਉੱਪਰ ਲਾਗੂ ਨਹੀਂ ਹੋਣੇ ਚਾਹੀਦੇ।
ਦੋ ਸੌ ਦਿਨ ਕੰਮ, ਇਹਨਾਂ ਚੀਜ਼ਾਂ ਨੂੰ ਲੈ ਕੇ ਗੱਲਬਾਤ ਵੱਡੀ ਕਿਸਾਨਾਂ ਦੇ ਲੀਡਰਾਂ ਨੇ ਕੀਤੀ, ਜੋ ਕਿ ਤੁਹਾਡੀ ਨਜ਼ਰ ਹੈ। ਤੁਸੀਂ ਧਿਆਨ ਨਾਲ ਆਪ ਸੁਣ ਲੈਣਾ। Kisan majdur sachTV ਤੋਂ ਜਰਨੈਲ ਸਿੰਘ ਧਾਲੀਵਾਲ।
ਇਸ ਕਰਕੇ ਭਰਾਓ, ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਕੱਲ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੀ ਪਟਿਆਲੇ 'ਚ ਮੀਟਿੰਗ ਹੋਈ ਹੈ। ਉਹਦੇ ਰਿਜ਼ਲਟ ਬੜੇ ਸਾਰਥਕ ਹੋਣਗੇ ਆਉਣ ਵਾਲੇ ਸਮੇਂ 'ਚ। ਸ਼ਾਇਦ ਕੱਲ ਵੀ ਮੀਟਿੰਗ ਹੈ ਤੇ ਆਸ ਕਰਦੇ ਹਾਂ ਕਿ ਇਹ ਮੋਰਚਾ ਜਿਹੜਾ ਉਹ ਚੰਗੇ ਪਾਸੇ ਜਾਵੇਗਾ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜੇ ਖੇਤੀ ਨੂੰ ਬਚਾਉਣਾ ਹੈ, ਆਪਣੀ ਜ਼ਮੀਨ ਨੂੰ ਬਚਾਉਣਾ ਹੈ, ਫੇਰ ਤੇ ਭਰਾਓ ਲੜਨਾ ਪੈਣਾ, ਭਾਵੇਂ ਅੱਜ ਲੜ ਲਿਓ ਤੇ ਭਾਵੇਂ ਕੱਲ ਲੜ ਲਿਓ। ਜੋ ਸਾਡੀ ਖੇਤੀ ਦਾ ਹਾਲ ਹੈ, ਦੁਨੀਆ ਵਿੱਚ ਜੇ ਕੋਈ ਸਭ ਤੋਂ ਘਾਟੇ ਦਾ ਸੌਦਾ ਤੇ ਭਰਾਓ ਖੇਤੀ ਦਾ ਹੈ। ਜੋ ਅਸੀਂ ਲਾ ਲੈਣਾ ਹੈ, ਉਹਦੀ ਵੀ ਆਸ ਕੋਈ ਨਹੀਂ ਕਿ ਉਹ ਵਾਪਸ ਆਉਣਾ ਕਿ ਨਹੀਂ ਆਉਣਾ। ਇਸ ਕਰਕੇ ਜੋ ਐਤਕਾਂ ਸਾਡੀ ਸੌਣੀ ਦੀ ਬੇਕਦਰੀ ਹੋਈ ਆ, ਸਾਨੂੰ ਸਾਰਿਆਂ ਨੂੰ ਪਤਾ, ਚਾਰ ਚਾਰ ਸੌ ਰੁਪਈਆ ਕੁਇੰਟਲ ਦਾ ਕੱਟ, ਪੰਜ ਪੰਜ ਕਿਲੋ ਕੁਇੰਟਲ ਦੀ ਕਾਟ, ਇਹ ਜਿਹੜਾ ਸਾਡੇ ਤੇ ਕੁਹਾੜਾ ਚੱਲਿਆ ਹੈ, ਇਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਕਿਸਾਨਾਂ ਨੂੰ ਐਡਾ ਵੱਡਾ ਲਾਸ ਹੋਇਆ, ਉਹਨਾਂ ਦਾ ਸਾਰਾ ਲਾਸ ਪੂਰਾ ਕੀਤਾ ਜਾ ਸਕੇ। ਇਸ ਕਰਕੇ ਭਰਾਓ, ਆਉਣ ਵਾਲੇ ਸਮੇਂ ਵਿੱਚ ਵੀ ਸੰਯੁਕਤ ਮੋਰਚੇ ਦੀਆਂ ਜਿਹੜੀਆਂ ਵੀ ਜਿਹੜੇ ਵੀ ਸੱਦੇ ਆਉਣਗੇ, ਅਸੀਂ ਸਾਰੇ ਉਹਨੂੰ ਮੰਨਣ ਵਾਲੇ ਹਨ, ਉਹਨਾਂ ਤੇ ਅਮਲ ਕਰਾਂਗੇ ਤੇ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕਰਾਂਗੇ ਕਿ ਕਿਸਾਨਾਂ ਦੀਆਂ, ਖੇਤ ਮਜ਼ਦੂਰਾਂ ਦੀਆਂ ਜਿਹੜੀਆਂ ਵੀ ਡਿਮਾਂਡ ਸਨ, ਉਹਨਾਂ ਨੂੰ ਅਮਲ ਵਿੱਚ ਲਾਗੂ ਕੀਤਾ ਜਾਵੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਹੀ ਮੈਂ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਤੁਹਾਡਾ ਸਾਰੇ ਸਤਸੰਗ ਦਾ ਆਇਆਂ ਦਾ ਧੰਨਵਾਦ ਕਰਦਾ ਹਾਂ। ਜੈ ਸੰਘਰਸ਼, ਜੈ ਏਕਤਾ।
ਕਿਉਂਕਿ ਸਮੁੱਚੇ ਹਿੰਦੁਸਤਾਨ ਦੇ ਅੰਦਰ ਅੱਜ ਇਲੈਕਸ਼ਨ ਹੋ ਰਿਹਾ ਤੇ ਮੇਰੇ ਦੇਸ਼ ਦਾ ਲੀਡਰ, ਜਿਸ ਦੀ ਰੂਹ ਨੇਤਨ ਰੂਹਾਂ ਦੇ ਨਾਲ ਰੂਹ ਮੇਲ ਖਾਂਦੀ ਆ, ਜਿਸ ਦੀ ਰੂਹ ਬਾਈਡਨ ਤੇ ਟਰੰਪ ਨਾਲ ਮੇਲ ਖਾਂਦੀ ਆ, ਉਸ ਰੂਹ ਦੇ ਖਿਲਾਫ ਦੋ ਧਿਰਾਵਾਂ ਚੱਲ ਰਹੀਆਂ ਨੇ। ਇੱਕ ਸਮੁੱਚੇ ਹਿੰਦੁਸਤਾਨ ਦੇ ਸੋਮਿਆਂ ਦੇ ਉੱਤੇ ਇੱਕ ਧਿਰ ਵੱਲੋਂ ਕਬਜ਼ਾ ਕੀਤਾ ਜਾ ਰਿਹਾ ਵਾ, ਭਾਵੇਂ ਉਹ ਜ਼ਮੀਨ ਹੋਵੇ, ਭਾਵੇਂ ਉਹ ਪਾਣੀ ਹੋਵੇ, ਭਾਵੇਂ ਇੱਥੋਂ ਦੇ ਕੁਦਰਤੀ ਸੋਮੇ ਹੋਣ। ਉਹਨਾਂ ਸੋਮਿਆਂ ਨੂੰ ਸੁਰੱਖਿਅਤ ਰੱਖਣ ਵਾਸਤੇ ਅੱਜ ਹਿੰਦੁਸਤਾਨ ਦੇ ਕਿਸਾਨ ਨੇ ਇੱਕ ਰਾਹ ਵਿਖਾ ਦਿੱਤਾ ਔਰ ਦੁਨੀਆ ਦਾ ਕਿਸਾਨ ਇਸ ਗੱਲ ਤੇ ਖੜਾ ਹੋ ਗਿਆ, ਪਰ ਜੇ ਇੱਕ ਰਾਹ ਹੈ, ਉਹ ਜੋ ਹਿੰਦੁਸਤਾਨ ਦਾ ਕਿਸਾਨ ਕਰ ਰਿਹਾ ਉਹੀ ਰਾਹ ਹੈ। ਸਾਡੇ ਤੋਂ ਮਗਰੋਂ ਕਈ ਉਹਨਾਂ ਵੀ ਜਿੱਤਾਂ ਪ੍ਰਾਪਤ ਕੀਤੀਆਂ। ਅਸੀਂ ਇਸ ਏਕਤਾ ਨੂੰ ਹੋਰ ਬਰਕਰਾਰ ਕਰਨ ਵਾਸਤੇ ਹੋਰ ਯਤਨ ਕਰਾਂਗੇ ਤੇ ਅੱਜ ਜਿਹੜੇ ਸਾਡੇ ਸਾਥੀ ਪੰਧੇਰ ਸਾਹਿਬ ਜਥੇਬੰਦੀ ਸਾਡੇ ਵਿੱਚ ਸ਼ਾਮਲ ਹੋਈ ਆ, ਅਸੀਂ ਉਹਨਾਂ ਦਾ ਪੁਰ ਸਵਾਗਤ ਕਰਦੇ ਹਾਂ ਤਾਂ ਕਿ ਇਹ ਘੋਲ ਹੋਰ ਲੰਬਾ ਹੁੰਦਾ ਰਹੇ। ਪਰ ਮੇਰੇ ਦੋਸਤੋ, ਲੜਦਿਆਂ ਲੜਦਿਆਂ ਸਾਨੂੰ ਆਪਣੇ ਹਥਿਆਰ ਵੱਲ ਧਿਆਨ ਰੱਖਣਾ ਚਾਹੀਦਾ ਹੈ। ਉਹ ਸਾਡਾ ਹਥਿਆਰ ਸਾਡੀ ਜਥੇਬੰਦੀ ਆ। ਜਿੰਨਾ ਵਿਸ਼ਾਲ ਹੋਵੇਗਾ ਓਨੀ ਸਾਡੀ ਪ੍ਰਾਪਤੀ ਹੋਵੇਗੀ। ਜਦ ਅਸੀਂ ਛੋਟੇ ਛੋਟੇ ਸਾਂ ਤਾਂ ਸਾਡਾ ਬਾਪੂ ਇੱਕ ਬੋਲ ਜਦੋਂ ਬਣਾਉਂਦਾ ਸੀ ਤਾਂ ਉਹਦੇ ਵਿੱਚ ਇੱਕ ਸੂਆ ਕੱਢ ਦਿੰਦਾ ਸੀ ਜਾਂ ਖੂਨ।
ਹੈ। ਮੇਰੇ ਖਿਆਲ ਨਾਲ ਅੱਜ ਕਿਸਾਨ, ਮਜ਼ਦੂਰ, ਮੁਲਾਜ਼ਮ ਕਹਿਣ ਦੀ ਲੋੜ ਨਹੀਂ, ਅੱਜ ਤੇ ਸਿੱਧੀ ਗੱਲ ਹੈ। ਪੰਜਾਬ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਉੱਚੀ ਕਰਕੇ ਆਵਾਜ਼ ਅੰਦਰ ਤੱਕ ਜਾਏ, ਜੇ ਅੱਜ ਇਕੱਠੇ ਹੋਏ ਤੇ ਆਵਾਜ਼ ਦੂਰ ਤੱਕ ਜਾਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ, ਮਜ਼ਦੂਰ, ਮੁਲਾਜ਼ਮ ਏਕਤਾ ਜਿੰਦਾਬਾਦ, ਪੰਜਾਬੀਆਂ ਦੀ ਏਕਤਾ ਜਿੰਦਾਬਾਦ।
ਕਿਸਾਨ ਮਜ਼ਦੂਰ ਵੀਰੋ, ਪੰਜਾਬ ਵਾਸੀਓ, ਗੁਰਦਾਸਪੁਰ ਵਾਸੀਓ, ਸਾਨੂੰ ਸਿਰਫ ਇਹੋ ਹੀ ਕਰਨ ਦੀ ਲੋੜ ਹੈ ਜੋ ਅੱਜ ਅਸੀਂ ਕਰਤਾ, ਆਪਣੀ ਏਕਤਾ ਤੇ ਜਿੱਤ ਤੇ ਸਾਡੇ ਕਦਮਾਂ 'ਚ ਹੋਊਗੀ ਜੇ ਆਪਾਂ ਏਕਤਾ ਇਹਨੂੰ ਹੋਰ ਵਿਸ਼ਾਲ ਕਰਤਾ, ਕਿਉਂਕਿ ਕੱਲਾ ਪੰਜਾਬ ਨਹੀਂ, ਭਾਰਤ ਨਹੀਂ, ਦੁਨੀਆ ਦੇ ਲੋਕ ਤੁਹਾਡੀ ਉਹ ਵਿਸ਼ਾਲ ਏਕਤਾ ਵੇਖਣਾ ਚਾਹੁੰਦੇ ਨੇ ਜਿਹੜੀ ਤੁਸੀਂ ਪਹਿਲਾਂ ਵਿਖਾਈ ਹੈ ਜਦੋਂ ਤਿੰਨ ਕਾਨੂੰਨ ਵਾਪਸ ਕੀਤੇ ਆ। ਤੇ ਮੈਨੂੰ ਲੱਗਦਾ ਕਿ ਪਹਿਲਾ ਕਦਮ ਉਹਦੇ ਵੱਲ ਉਦੋਂ ਪੁੱਟਿਆ ਗਿਆ ਜਦੋਂ ਪਟਿਆਲੇ ਮੀਟਿੰਗ ਹੋਈ ਆ ਸਾਡੀ ਥੋੜੇ ਦਿਨ ਦੋਵਾਂ ਮੋਰਚਿਆਂ ਦੀ, ਸੰਯੁਕਤ ਕਿਸਾਨ ਮੋਰਚੇ ਦੀ ਤੇ ਕਿਸਾਨ ਮਜ਼ਦੂਰ ਮੋਰਚੇ ਦੀ ਜਦੋਂ ਮੀਟਿੰਗ ਹੋਈ, ਉਹ ਪਹਿਲਾ ਕਦਮ ਪੁੱਟਿਆ ਗਿਆ। ਤੇ ਅੱਜ ਉਹ ਦੂਜਾ ਕਦਮ ਆ ਜਦੋਂ ਆਪਾਂ ਇੱਥੇ ਇਕੱਠੇ ਹੋ ਕੇ ਸਾਰੇ ਬੈਠੇ ਆ। ਕ੍ਰਾਂਤੀਕਾਰੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਆਪਣਾ ਜਥਾ ਲੈ ਕੇ ਆ ਗਏ ਨੇ। ਅਸ਼ੋਕ ਭਾਰਤੀ ਜੀ ਅੱਗੇ ਆ ਜਾਓ ਜੀ। ਅਸ਼ੋਕ ਭਾਰਤੀ ਜੀ, ਨਹੀਂ ਨਹੀਂ ਆਓ ਇੱਥੇ। ਅੱਜ ਤੇ ਮੇਰੇ ਖਿਆਲ ਨਾਲ ਅੱਜ ਦਾ ਇਹ ਇਕੱਠ ਵੇਖ ਕੇ ਹੀ ਸਰਕਾਰਾਂ ਨੇ ਭੱਜ ਜਾਣਾ। ਆ ਜਿੱਥੇ ਅਸੀਂ ਬੈਠੇ ਆ ਇੱਥੇ ਮੇਰੇ ਖਿਆਲ ਨਾਲ ਜੇ ਇਕੱਲਾ ਬੰਦਾ ਆਏ ਤੇ ਖਲੋਣ ਦੀ ਇਜਾਜ਼ਤ ਵੀ ਨਹੀਂ ਦਿੰਦੇ ਵੀ ਤੁਸੀਂ ਇੱਥੇ ਖਲੋ ਸਕਦੇ ਜੇ, ਔਰ ਤੁਸੀਂ ਅੱਜ ਉਹ ਬੂਹੇ ਅੱਗੇ ਬੈਠੇ ਜੇ D.C ਦਫ਼ਤਰ ਅੱਗੇ, ਤੇ ਇਹ ਕੁਸਕਣ ਨਹੀਂ ਡਏ। ਔਰ ਇਹ ਜਿੱਦਣ ਏਕਤਾ ਤੁਹਾਡੀ ਹੋਰ ਵਿਸ਼ਾਲ ਹੋ ਗਈ ਤੇ ਉਦਣ ਜਿੱਤ ਜੁੱਤ ਵਾਲੀ ਤੇ ਗੱਲ ਹੀ ਕੋਈ ਨਹੀਂ, ਜਿੱਤ ਤੇ ਤੁਹਾਡੇ ਕੋਲ ਹੀ ਪਈ ਹੋਣੀ ਆ। ਸੋ ਮੈਂ ਤੇ ਇਹੋ ਹੀ ਕਹੂੰਗਾ ਕਿ ਇਹਨੂੰ ਹੋਰ ਵਧਾਇਆ ਜਾਵੇ ਏਕਤਾ ਨੂੰ। ਲੜ ਲੜਨਾ ਸਾਡੀ ਲੜਾਈ ਇਹੋ ਹੀ ਹੈ ਕਿ ਅਸੀਂ ਇੱਕ ਹੋ ਜਾਈਏ, ਇੱਕ ਹੋਣਾ ਹੀ ਸਾਡੀ ਲੜਾਈ ਹੈ। ਜਿੱਦਣ ਅਸੀਂ ਇੱਕ ਹੋ ਗਏ ਉਦਣ ਸਾਰਾ ਕੁਝ ਹੀ ਸਾਡੇ ਕੋਲ ਆ, ਕਿਉਂਕਿ ਇਹਨਾਂ ਸਰਕਾਰਾਂ ਨੇ ਹਮਲੇ ਬਹੁਤ ਵੱਡੇ, ਜਿਹੜੇ ਕਾਨੂੰਨ ਅਸੀਂ ਪਹਿਲਾਂ ਵਾਪਸ ਕਰਾ ਕੇ ਆਏ।
ਅੱਜ ਜ਼ਿਲ੍ਹੇ ਭਰ ਤੋਂ ਇਕੱਠੇ ਹੋਏ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਐਕਸ਼ਨ ਆ ਸਮੁੱਚੇ ਭਾਰਤ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕੀਤਾ ਜਾ ਰਿਹਾ, ਕਿਉਂਕਿ ਜਦੋਂ ਦਿੱਲੀ ਤੋਂ ਵਾਪਸ ਆਏ ਆ ਤੇ ਉਸ ਦਿਨ ਦੇ ਉੱਤੋਂ ਹੀ ਇਹ ਸੰਕਲਪ ਲਿਆ ਸੀਗਾ ਵੀ ਇਹ ਜਿਹੜੀ ਐਮ ਐਸ ਪੀ ਆ ਫਸਲਾਂ ਦੇ ਉੱਤੇ, ਇਹਦਾ ਕਾਨੂੰਨ ਬਣਾਉਣ ਦੀ ਜਿਹੜੀ ਗੱਲ ਆ, ਇਹਦੇ ਨਾਲ ਜਿਹੜੀਆਂ ਹੋਰ ਮੰਗਾਂ ਨੇ ਉਹਨਾਂ ਨੂੰ ਅਸੀਂ ਕੇਂਦਰ ਸਰਕਾਰ ਤੋਂ ਉੱਥੋਂ ਮਨਵਾ ਕੇ ਆਏ ਸੀ। ਤੇ ਜਦੋਂ ਦੀ ਉਹਨੇ ਕਾਰ ਆਨਾਕਾਨੀ ਕੀਤੀ ਆ ਤਾਂ ਉਸੇ ਵੇਲੇ ਤੋਂ ਹੀ ਆਪਾਂ ਲਗਾਤਾਰ ਵੱਖ-ਵੱਖ ਤਰੀਕਿਆਂ ਦੇ ਨਾਲ ਇਹ ਸੰਘਰਸ਼ ਜਿਹੜਾ ਵਿੱਢਿਆ। ਪਰ ਨਾਲ ਦੀ ਨਾਲ ਇੱਕ ਗੱਲ ਜਿਹੜੀ ਆ ਉਹ ਸਮਝਣ ਵਾਲੀ ਆ ਸਾਡੀ ਸਾਰਿਆਂ ਦੇ ਲਈ ਤੇ ਖੇਤੀ ਕਾਨੂੰਨ ਵਾਪਸ ਹੋਣ ਤੋਂ ਬਾਅਦ ਉਸ ਸਮੇਂ ਅਸੀਂ ਪੰਜ ਥਾਵਾਂ ਤੋਂ ਦਿੱਲੀ ਨੂੰ ਘੇਰਿਆ ਸੀ। ਇਹ ਸਾਡੇ ਸੰਯੁਕਤ ਮੋਰਚੇ ਦੀ ਸੋਚ ਸੀ ਕਿ ਜੇ ਹੁਣ ਅਸੀਂ ਐਮਐਸਪੀ ਲੈਣੀ ਆ ਤੇ ਇਹ ਫਿਰ ਅੱਗੇ ਨਾਲੋਂ ਵੱਡਾ ਐਕਸ਼ਨ ਹੋਣਾ ਚਾਹੀਦਾ। ਉਹ ਐਕਸ਼ਨ ਕਿਵੇਂ ਹੋ ਸਕਦਾ ਸੀਗਾ ਕਿ ਇੱਕ ਤੇ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਸ਼ਾਮਲ ਸੀ, ਉਹਦੇ ਘੇਰੇ ਨੂੰ ਹੋਰ ਵਧਾਉਣਾ, ਨਾਲ ਅਸੀਂ ਆਪਣੇ ਨਾਲ ਕੇ ਤੇ ਫਿਰ ਇਹ ਸਰਕਾਰ ਦੇ ਦਬਾਅ ਪਾ ਕੇ ਅਸੀਂ ਗੱਲ ਕਰ ਸਕਦੇ ਸੀ। ਪਰ ਬਦਕਿਸਮਤੀ ਦੇ ਨਾਲ ਸਰਕਾਰ ਵੀ ਜਿਹੜੀਆਂ ਆਪਣੀਆਂ ਚਾਲਾਂ ਚੱਲਦੀ ਆ, ਉਹ ਵੀ ਕੁਝ ਕਾਮਯਾਬ ਹੋਈ ਜਾਪੀ ਕਿ ਸਾਡੇ ਏਕੇ ਨੂੰ ਉਹਨੇ ਤੋੜਨ ਦਾ ਯਤਨ ਕੀਤਾ ਤੇ ਉਹ ਜਿਹੜਾ ਏਕਾ ਤੋੜਿਆ, ਉਹਦਾ ਸਿੱਟਾ ਜੋ ਆ ਅਸੀਂ ਸਾਰੇ ਕਿਸਾਨ, ਸਾਰੇ ਲੋਕ ਜਿਹੜੇ ਉਹ ਭੁਗਤ ਰਹੇ ਆ ਕਿ ਉਸ ਰੂਪ ਦੇ ਵਿੱਚ ਉਹਦਾ ਵੱਡਾ ਜਿਹੜਾ ਮੋਰਚਾ ਉਹ ਹਰਕਤ 'ਚ ਨਹੀਂ ਆ ਸਕਿਆ। ਅੱਜ ਬੜੀ ਖੁਸ਼ੀ ਦੀ ਗੱਲ ਆ ਵੀ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਕੇਂਦਰ ਸਰਕਾਰ, ਉਹ ਮੋਦੀ ਮਰਿਆ ਜਾਣ ਕੇ, ਉਹ ਮੋਦੀ ਮਰਿਆ ਜਾਣ ਕੇ। ਆ ਹੁਣ ਮੈਂ ਬੇਨਤੀ ਕਰਾਂਗਾ ਮੇਰੇ ਵੀਰ ਜੀ, ਮੈਂ ਤੁਹਾਡਾ ਟਾਈਮ ਨਹੀਂ ਲੈਣਾ ਚਾਹੁੰਦਾ। ਆ ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਲੰਗਰ ਜਿਹੜਾ ਬਿਲਕੁਲ ਤਿਆਰ ਹੈ, ਲੰਗਰ ਵਾਸਤੇ ਬੰਦੇ ਹੀ ਭੇਜਦੇ ਆ। ਕੋਈ ਵੀ ਬੰਦਾ ਜਿਹੜਾ ਜਿਹੜਾ ਅੱਗੇ ਪਿੱਛੇ ਕੋਈ ਵੀ ਨਾ ਜਾਵੇ, ਸਾਰੇ ਮੇਰੇ ਵੀਰ ਜਿਹੜੇ ਆ ਉਹ ਇੱਥੇ ਆ ਜਾਣ। ਅੱਗੇ ਬਹੁਤ ਜਗ੍ਹਾ ਆ ਬੈਠਣ ਵਾਸਤੇ। ਆ ਮੈਂ ਹੁਣ ਬੇਨਤੀ ਕਰਾਂਗਾ ਸਿੰਦਰ ਕੌਰ।
ਕਿਸਾਨ ਤੇ ਮੇਰੀਆਂ ਭੈਣਾਂ, ਇਹ ਪੰਜਾਬ ਦੇ ਲੋਕ ਜੋ ਅੱਜ ਜੋ ਹੁਣ ਚੱਲ ਰਹੇ ਆ ਦਿਹਾੜੇ, ਸਾਡੇ ਪੰਜਾਬ ਦੇ ਇਤਿਹਾਸ 'ਚ ਇਹਨਾਂ ਦਿਨਾਂ ਦਾ ਬਹੁਤ ਮਹੱਤਵ ਆ। ਅੱਜ ਲੋੜ ਆ ਇਸ ਗੱਲ ਦੀ, ਇਹ ਸਮਝਣ ਦੀ, ਇਹ ਵਿਚਾਰਨ ਦੀ ਕਿ ਗੁਰੂ ਗੋਬਿੰਦ ਸਿੰਘ ਨੇ ਆਪਣਾ ਪੂਰਾ ਪਰਿਵਾਰ ਕੁਰਬਾਨ ਕੀਤਾ ਕਾਹਦੇ ਵਾਸਤੇ ਸੀਗਾ। ਅੱਜ ਲੋੜ ਹੈ ਇਸ ਗੱਲ ਦੀ, ਇਹ ਪ੍ਰਣ ਕਰਨ ਦੀ ਕਿ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਨੂੰ ਬੰਦ ਕਰਨਾ। ਅਸੀਂ ਆ ਜਿਹੜਾ ਪ੍ਰੈਕਟਿਸ ਹੋ ਰਹੀ ਆ ਕਿ ਕਾਨੂੰਨ ਬਣਨੇ ਆ, ਵਾਪਸ ਲੈਣੇ ਆ ਤੇ ਉਹਨਾਂ ਨੂੰ ਟੇਢੇ ਢੰਗ ਨਾਲ ਦੁਬਾਰਾ ਤੁਹਾਡੇ ਤੇ ਲਾਗੂ ਕਰਨਾ। ਮੇਰੇ ਦੋਸਤੋ, ਮੈਂ ਦੋ ਕੀ ਗੱਲਾਂ ਤੁਹਾਡੇ ਨਾਲ ਕਰਨੀਆਂ ਆ। ਤੁਹਾਡੇ ਸਾਹਮਣੇ ਆ ਗੁਆਂਢ, ਇੱਥੋਂ ਤੀਹ ਕਿਲੋਮੀਟਰ ਦੂਰ ਆ ਹਿਮਾਚਲ, ਉੱਥੇ ਸੇਬਾਂ ਦੀ ਫਸਲ ਹੁੰਦੀ ਹੈ, ਜਿੱਦਾਂ ਤੁਹਾਡੇ ਕਣਕ ਤੇ ਝੋਨਾ ਹੁੰਦਾ, ਉਹ ਕੀਮਤ ਤੇ ਵਿਕਦਾ ਹੁੰਦਾ ਸੀ, ਸਰਕਾਰ ਖਰੀਦ ਕਰਦੀ ਹੁੰਦੀ ਸੀ। ਉੱਥੇ ਕਾਨੂੰਨ ਬਣ ਗਿਆ ਕਿ ਮੰਡੀ ਦੀ ਲੋੜ ਨਹੀਂ, ਉਹ ਅਡਾਨੀ ਨੂੰ ਦੇ ਤੇ ਅੱਜ ਉਹਨਾਂ ਦੀ ਹਾਲਤ ਜਾ ਕੇ ਦੇਖ ਲਓ, ਉਹਨਾਂ ਦੀ ਹਾਲਤ ਕੀ ਆ। ਆ ਜਿਹੜਾ ਆ ਮੇਰੇ ਦੋਸਤ ਜੇ ਕੋਈ ਮੁਜ਼ਾਹਰੇ 'ਚ ਆਏ ਆ ਤੇ ਉਹਨਾਂ ਨੂੰ ਘੱਟੋ ਘੱਟ ਚੁੱਪ ਕਰਕੇ ਤੇ ਬਹਿਣਾ ਚਾਹੀਦਾ। ਸੋ ਤਿੰਨ ਕਾਨੂੰਨ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਬਾਹਾਂ ਉੱਚਾ ਕਰਕੇ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਥੀਓ, ਬਹਿ ਜਾਓ, ਸਾਰਿਆਂ ਨੂੰ ਫੋਟੋ ਲੈਂਦਾ ਤਾਂ ਵੱਲਾ ਹੋ ਜਾਂਦਾ ਵਾ। ਆਹ ਤਿੰਨ ਚਾਰ ਜਣੇ ਖਲੋਤੇ, ਬਹਿ ਜਾਓ ਯਾਰ। ਤੂੰ ਇਹਨੂੰ ਜਾ ਥੋੜਾ ਜਿਹਾ। ਓਏ ਭਾ, ਕੀ ਗੱਲ ਹੈ ਯਾਰ, ਬੋਲ ਬੰਦ ਹੋਣੀ। ਪਹਿਲਾਂ ਫੋਟੋ ਖਿੱਚ ਲੈਣ ਦਿਓ। ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਐਸ ਕੇ ਐਮ।
ਸਾਰੀਆਂ ਹੀ ਕਿਸਾਨ ਜਥੇਬੰਦੀਆਂ ਆਪਣੇ ਮਤਭੇਦ ਭੁਲਾ ਕੇ ਇਕੱਠੀਆਂ ਹੋਈਆਂ ਨੇ। ਮੈਂ ਉਹਨਾਂ ਸਾਰੇ ਜਥੇਬੰਦੀਆਂ ਦਾ, ਆਗੂਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਇਸੇ ਸਬੰਧ ਵਿੱਚ ਇੱਕ ਜੈਕਾਰਾ ਬੋਲਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਸੰਯੁਕਤ ਮੋਰਚੇ ਨੇ ਭਾਰਤ ਪੱਧਰ ਤੇ ਕਾਲ ਦਿੱਤੀ ਹੈ, ਅੱਜ ਸਾਰੇ ਪਿੰਡਾਂ ਦੇ ਲੋਕ ਇਹ ਗੱਲ ਚਾਹੁੰਦੇ ਨੇ ਕਿ ਸਾਰੀਆਂ ਜਥੇਬੰਦੀਆਂ ਆਪਣੇ ਮਤਭੇਦ ਭੁਲਾ ਕੇ ਇਹ ਜਿਹੜੀ ਲੜਾਈ ਹੈ, ਜਿਹੜੀ ਵੀਹ ਇੱਕੀ ਦੇ ਵਿੱਚ ਜਿੱਤ ਕੇ ਆਏ ਹਾਂ, ਉਹ ਲੜਾਈ ਨੂੰ ਜਿਹੜਾ ਉਹ ਫਿਰ ਵੱਡੇ ਰੂਪ ਦੇ ਵਿੱਚ ਤਾਂ ਹੀ ਜਿੱਤ ਸਕਦੇ ਹਾਂ ਜਿਹੜਾ ਇੱਕ ਅੱਜ ਉਸ ਉਸ ਮਤਭੇਦਾਂ ਨੂੰ ਭੁਲਾ ਕੇ ਅੱਜ ਐਮਐਸਪੀ ਦੇ ਕਾਨੂੰਨ ਨੂੰ ਲਾਗੂ ਕਰਨ ਵਾਸਤੇ ਸਾਨੂੰ ਜਿਹੜਾ ਇਕੱਠਿਆਂ ਹੋਣ ਦੀ ਲੋੜ ਹੈ। ਸਾਨੂੰ ਇੱਕ ਉਹ ਜਿਹਾ ਸੰਘਰਸ਼ ਜਿੱਤਣ ਦੀ ਲੋੜ ਹੈ ਜਿਹਦੇ ਵਿੱਚ ਸਾਰੀਆਂ ਮੰਨੀਆਂ ਮੰਗਾਂ ਜਿਹੜੀਆਂ ਨੇ। ਇਹ ਮੋਦੀ ਜਿਹੜਾ ਡਿਕਟੇਟਰ ਬਣਿਆ, ਜਿਹਨੇ ਸ਼ਰਮ ਵਾਲੀ ਗੱਲ ਹੈ ਕਿ ਕਿਸਾਨਾਂ ਦਾ ਹਰ ਇੱਕ ਜਥੇਬੰਦੀ ਦਾ ਅਧਿਕਾਰ ਹੈ ਤੇ ਅੱਜ ਕਿਸ ਤਰੀਕੇ ਨਾਲ ਹਰਿਆਣੇ ਦੀਆਂ ਸੜਕਾਂ ਜਾਮ ਕੀਤੀਆਂ ਨੇ, ਉਹਨਾਂ ਤੇ ਕੋਈ ਕਾਨੂੰਨ ਲਾਗੂ ਨਹੀਂ ਹੋਇਆ। ਉਹਨਾਂ ਨੂੰ ਕਿ ਹਰਿਆਣੇ ਦੇ ਮੁੱਖ ਮੰਤਰੀ ਜਾਂ ਗ੍ਰਹਿ ਮੰਤਰੀ ਜਾਂ ਭਾਰਤ ਦਾ ਗ੍ਰਹਿ ਮੰਤਰੀ ਪ੍ਰਧਾਨ ਮੰਤਰੀ ਦੇ ਖਿਲਾਫ।
ਦੇ
ਸੱਦੇ ਤੇ D C Gurdaspur ਦੇ ਦਫ਼ਤਰ ਅੱਗੇ ਇਕੱਤਰ ਹੋਏ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਮਜ਼ਦੂਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਸਾਡੀਆਂ ਬਹੁਤ ਸਤਿਕਾਰਯੋਗ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਰਾਓ ਜਿਹੜਾ ਆਪਣਾ ਮੋਰਚਾ ਇਹ ਪੂਰੇ ਭਾਰਤ ਦੇ ਵਿੱਚ ਐਂ ਚੱਲ ਰਿਹਾ ਵਾ, ਕਿਉਂਕਿ ਜਿਹੜੇ ਸਾਡੇ ਕਿਸਾਨ ਜਿਹੜੇ ਆ ਬਾਰਡਰਾਂ ਤੇ ਲੜ ਰਹੇ ਆ ਕਿਸਾਨੀ ਮੰਗਾਂ ਨੂੰ ਲੈ ਕੇ, ਜਿਹੜੇ ਉਹਨਾਂ ਤੇ ਤਸ਼ੱਦਦ ਹੋਏ ਆ ਉਹਨਾਂ ਦੇ ਪੱਖ ਦੇ ਵਿੱਚ, ਤੇ ਕੇਂਦਰ ਸਰਕਾਰ ਵੱਲੋਂ ਜਿਹੜਾ ਨਵਾਂ ਖਰੜਾ ਲਿਆ ਕੇ ਫਿਰ ਜਿਹੜਾ ਸਾਡੀਆਂ ਮੰਡੀਆਂ, ਸਾਡੀਆਂ ਫਸਲਾਂ ਦੇ ਭਾਅ ਜਿਹੜੇ ਖਤਮ ਕੀਤੇ ਜਾ ਰਹੇ ਆ। ਅੱਜ ਭਰਾਓ ਉਹਦੇ ਸੰਬੰਧ ਵਿੱਚ ਆਪਾਂ D C ਦਫ਼ਤਰ ਅੱਗੇ ਬੈਠੇ ਹੋਏ ਆ ਸਾਰੇ। ਅਸੀਂ ਫੇਰ ਦੁਬਾਰਾ ਸੰਯੁਕਤ ਮੋਰਚੇ ਵੱਲੋਂ ਗੁਰਦਾਸਪੁਰ ਵੱਲੋਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਡਾਕਟਰ ਆਪਣਾ ਸੁਰਜੀਤ ਸਿੰਘ ਜੀ ਫੂਲ ਦੇ ਆਗੂ ਪਹੁੰਚੇ ਹੋਏ ਨੇ, ਕਿਸਾਨ ਮਜ਼ਦੂਰ ਮੋਰਚਾ ਪੰਧੇਰ ਦੇ ਆਗੂ ਪਹੁੰਚੇ ਹੋਏ ਨੇ। ਅਸੀਂ ਉਹਨਾਂ ਦਾ ਮੋਰਚੇ ਵੱਲੋਂ, ਸੰਯੁਕਤ ਮੋਰਚੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਇਹ ਜਿਹੜੀ ਏਕਤਾ ਵਾ ਆਪਾਂ ਹੋਰ ਵੱਡੀ ਜਿਹੜੀ ਆ ਬਣਾਈਏ ਤੇ ਇਸ ਜਿਹੜੀ ਮੋਦੀ ਹਕੂਮਤ ਆ ਜਿਹੜਾ ਦੁਬਾਰਾ ਫੇਰ ਕਾਨੂੰਨ ਲੈ ਕੇ ਆ ਰਹੀ ਆ, ਜਿਹਨੇ ਪਿਛਲੇ ਸਮੇਂ ਵੀ ਇਹ ਕਾਨੂੰਨ ਲਿਆ ਕੇ ਇੱਥੇ ਭਰਾਓ ਜਿਹੜੇ ਸੈਲੋ ਖੋਲ੍ਹੇ ਗਏ ਆ ਅਡਾਨੀਆਂ ਅੰਬਾਨੀਆਂ ਦੇ, ਉਹਨਾਂ ਨੇ ਭਰਾਓ ਸਾਡੀਆਂ ਜਿਹੜੀਆਂ ਮੰਡੀਆਂ, ਸਾਡਾ ਜਿਹੜਾ ਭਾਅ ਵਾ ਉਹ ਖਤਮ ਕਰਨਾ ਆ ਤੇ ਪੀਪੀ ਪੀ ਪੀ ਜਿਹਨੂੰ ਕਹਿੰਦੇ ਆ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਮੰਡੀਆਂ ਦੇ ਵਿੱਚ ਸ਼ੁਰੂ ਕਰਨ ਜਾ ਰਹੀ ਆ ਕਿ ਕੋਈ ਵੀ ਬੰਦਾ ਤੁਹਾਡੀ ਮੰਡੀ ਚੋਂ ਜਿਹੜਾ ਫਸਲ ਖਰੀਦ ਸਕਦਾ, ਉਹਨੂੰ ਕੋਈ ਮੰਡੀ ਫੀਸ ਨਹੀਂ ਲੱਗੂਗੀ। ਭਰਾਵੋ ਜਦੋਂ ਮੰਡੀ ਫੀਸ ਨਹੀਂ ਲੱਗੂਗੀ ਤਾਂ ਤੁਸੀਂ ਵੇਖਿਆ ਜਿਹੜੀਆਂ ਪਹਿਲਾਂ ਪ੍ਰਾਈਵੇਟ ਮਿੱਲਾਂ ਖੁੱਲੀਆਂ, ਉਹਨਾਂ ਨੇ ਜਦੋਂ ਸ਼ੁਰੂਆਤ ਕੀਤੀ ਤਾਂ ਕਿਵੇਂ ਨਗਦ ਪੈਸੇ ਦੇਣੇ ਸ਼ੁਰੂ ਕੀਤੇ, ਕਿਵੇਂ ਉਹਨਾਂ ਨੇ ਸੌ ਸੌ ਰੁਪਈਆ, ਪੰਜਾਹ ਪੰਜਾਹ ਰੁਪਈਏ ਵੱਧ ਵੀ ਦਿੱਤੇ ਤੇ ਕਿਰਾਇਆ ਵੀ ਦਿੱਤਾ, ਤੇ ਆਪਣੇ ਜਿਹੜੇ ਕਿਸਾਨ ਸੀ ਗੰਨਾ ਲੈ ਕੇ ਜਦੋਂ ਉਹਨੂੰ ਗਏ ਤਾਂ ਭਰਾਓ ਸਰਕਾਰੀ ਮਿੱਲਾਂ ਦਾ ਜਿਹੜਾ ਭੱਠਾ ਬਹਿ ਗਿਆ। ਇਸੇ ਤਰ੍ਹਾਂ ਹੀ ਇਹਨਾਂ ਨੇ ਹੁਣ ਆਪਣੇ ਜਿਹੜੇ ਸੈਲੋ ਗੋਦਾਮ ਵਾਲਿਆਂ ਨੇ ਬੰਦੇ ਭੇਜਣੇ ਆ ਮੰਡੀਆਂ ਦੇ ਲਾਗੇ, ਮੰਡੀਆਂ ਖੋਲ ਕੇ ਵੀ ਆਹ ਜਿਹੜਾ ਮੰਡੀ 'ਚ ਵੇਚੂਗਾ ਕਿਸਾਨ ਅਨਾਜ ਉਹਨੂੰ ਸੌ ਰੁਪਈਆ ਪੰਜਾਹ ਰੁਪਈਏ ਵੱਧ ਮਿਲਣਗੇ। ਮੰਨ ਲਓ ਗੁਰਦਾਸਪੁਰ ਦੀ ਮੰਡੀ ਦੇ ਨਾਲ ਹੀ ਨਵੀਂ ਮੰਡੀ ਖੁੱਲ ਜੂਗੀ ਅਡਾਨੀਆਂ ਦੀ, ਉੱਥੇ ਸੌ ਰੁਪਈਆ ਵੱਧ ਮਿਲੂਗਾ ਤੇ ਆਪਣੇ ਕੀ ਕਰਨਗੇ ਕਿਸਾਨ ਕਿ ਸੌ ਰੁਪਈਆ ਵਾਲੀ ਮੰਡੀ ਦੇ ਵਿੱਚ ਜਾਣਗੇ ਕਿਉਂਕਿ ਉੱਥੋਂ ਵੱਧ ਮਿਲਣਾ। ਤੇ ਬਾਅਦ 'ਚ ਕੀ ਹੋਊਗਾ, ਜਦੋਂ ਉੱਥੇ ਫੀਸ ਨਹੀਂ ਜਾਣੀ ਆਪਣੀ ਸਰਕਾਰੀ ਮੰਡੀ 'ਚ, ਦਾਣਾ ਨਹੀਂ ਜਾਣਾ, ਤਾਂ ਭਰਾਓ ਹੌਲੀ ਹੌਲੀ ਮੰਡੀਆਂ ਦਾ ਭੋਗ ਪੈ ਜਾਣਾ। ਫਿਰ ਕੀ ਹੋਣਾ, ਫਿਰ ਜਿਹੜਾ ਵੱਧ ਦਿੰਦਾ ਉਹਨੇ ਭਰਾਓ ਕਹਿਣਾ ਕਿ ਆਹ ਰੇਟ ਜਿਹੜਾ ਸੌ ਰੁਪਈਆ ਦੋ ਸੌ ਰੁਪਈਆ ਘੱਟ ਮਿਲੂਗਾ, ਜਿਹੜਾ ਐਰਕਾ ਸਾਨੂੰ ਪੰਜ ਸੌ ਰੁਪਈਏ ਤੋਂ ਵੀ ਵੱਧ ਜਿਹੜਾ ਘਾਟਾ ਕੁਇੰਟਲ ਦਾ ਸਹਿਣਾ ਪਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਹਜ਼ਾਰ ਪੰਦਰਾਂ ਸੌ ਨੂੰ ਵੀ ਘਾਟਾ ਪਊਗਾ। ਇਸ ਕਰਕੇ ਭਰਾਓ, ਜਿਹੜਾ ਕਾਨੂੰਨ ਲੈ ਕੇ ਆ ਰਹੇ ਆ, ਉਹਦੇ ਵਾਸਤੇ ਆਪਾਂ ਨੂੰ ਲੜਾਈ ਲੜਨ ਵਾਸਤੇ ਇਕੱਲੇ ਕਿਸਾਨਾਂ ਮਜ਼ਦੂਰਾਂ ਦੀ ਨਹੀਂ ਲੋੜ, ਸਮੁੱਚੇ ਲੋਕਾਂ ਦੀ ਲੋੜ ਆ। ਔਰ ਮੰਡੀ ਦੇ ਨਾਲ ਕਿੰਨੇ ਲੋਕ ਜੁੜੇ ਹੋਏ ਆ, ਉਹ ਸਾਰੇ ਲੋਕਾਂ ਦਾ ਰੁਜ਼ਗਾਰ ਖਤਮ ਹੋਣਾ ਵਾ ਤੇ ਆਪਣਾ ਭਾਅ ਨਹੀਂ ਮਿਲਣਾ, ਆਪਣੇ ਭਾਅ ਦੀ ਕੋਈ ਆਸ ਨਹੀਂ ਹੋਣੀ। ਇਹ ਠੀਕ ਆ, ਮੋਦੀ ਕਹਿ ਰਿਹਾ ਕਿ ਅਸੀਂ ਇੱਕ ਬੀਮਾ ਯੋਜਨਾ ਸ਼ੁਰੂ ਕਰਾਂਗੇ ਜਿਹੜਾ ਤੁਹਾਡਾ ਭਾਅ ਪੂਰਾ ਕਰੂਗੀ। ਅੱਜ ਮੋਦੀ ਨੂੰ ਅਸੀਂ ਪੁੱਛਦੇ ਆ ਕਿ ਜਿਹੜੇ ਕਿਸਾਨ ਦਾ ਪੰਜ ਸੌ ਰੁਪਈਆ ਘੱਟ ਮਿਲਿਆ ਵਾ, ਉਹ ਕਿੱਥੇ ਗਿਆ? ਅਖਬਾਰਾਂ ਦੱਸਦੀਆਂ ਨੇ ਕਿ ਪੰਜ ਹਜ਼ਾਰ ਕਰੋੜ ਰੁਪਈਏ ਦਾ ਕਿਸਾਨਾਂ ਨੂੰ ਐਰਕਾ ਘਾਟਾ ਪਿਆ ਵਾ, ਤੇ ਇਹਨਾਂ ਦੇ ਅੰਕੜੇ ਦੱਸਦੇ ਆ ਇੱਕ ਲੱਖ ਪਚਾਸੀ ਮਤਲਬ ਕਰੋੜ ਜਿਹੜੀ ਕੁਇੰਟਲ ਨਿਕਲਦੀ ਸੀ ਉਪਜ, ਉਹ ਭਰਾਵੋ ਥੱਲੇ ਆਈ ਆ, ਘੱਟ ਨਿਕਲਿਆ ਝੋਨਾ, ਉਹ ਘਾਟਾ ਪੂਰਾ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।